ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ Tarlok Singh Basrawa। ਲਓ ਜੀ, Ajj ਦਾ ਆਰਡਰ ਦਵਾਂਗੇ pind koota ਸਰਦਾਰ ਮੰਗਲ ਸਿੰਘ ਜੀ ਸਰਪੰਚ ਸਾਹਿਬ ਦੀ, ਰਾਏ ਢਾਬੇ ਵਾਲੇ, ਰਾਏ ਹੱਟ ਵਾਲੇ। ਲਓ ਜੀ, ਲੈ ਚਲਦੇ ਉਹਨਾਂ ਦੇ ਨਿਵਾਸ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹੁੰਚੇ ਹਾਂ ਜੀ pind koota, ਸਰਦਾਰ ਮੰਗਲ ਸਿੰਘ ਸਰਪੰਚ ਸਾਹਿਬ ਜੀ, ਉਹਨਾਂ ਦੇ ਨਿਵਾਸ ਤੇ ਪਹੁੰਚੇ ਹਾਂ, ਰਾਏ ਢਾਬੇ ਵਾਲਿਆਂ ਦੇ ਘਰ। ਉਹਨਾਂ ਮੰਗਾਏ ਆ ਜੀ ਮੰਜਿਆਂ ਦੇ ਕਵਰ, ਤੇ ਮੰਜੇ ਦੇ ਕਵਰ ਉਹਨਾਂ ਪੰਜ ਸੱਤ ਜੋੜੇ ਲਏ ਆ, ਤੇ ਉਹ ਲਓ ਜੀ ਦਿਖਾ ਦਿੰਦੇ ਤੁਹਾਨੂੰ ਰੰਗ। ਤੇ ਇਹ ਸਾਡੇ ਵੀਰ ਜੀ ਬੈਠੇ ਆ ਜੀ pind koota ਤੋਂ, ਸਰਦਾਰ ਮੰਗਲ ਸਿੰਘ ਸਰਪੰਚ ਸਾਹਿਬ ਜੀ, ਉਹਨਾਂ ਦੇ ਨਿਵਾਸ ਤੇ। ਤੇ ਇਹ ਆ ਜੀ ਕੁਝ ਮੰਜਿਆਂ ਨੂੰ ਕਵਰ ਜੇ ਚੜਾਏ। ਤੁਹਾਡਾ ਕੀ ਨਾਂ?
ਰਣਜੀਤ ਸਿੰਘ ਰਾਏ।
ਰਣਜੀਤ ਸਿੰਘ ਜੀ ਰਾਏ, ਜਿਨ੍ਹਾਂ ਦਾ ਬੜਾ ਹੋਟਲ ਜਿਹੜਾ ਪਪੂਲਰ ਹੈ ਜੀਟੀ ਰੋਡ ਉੱਤੇ, ਠੀਕ ਹੈ ਜੀ। ਆਉਂਦੇ ਜਾਂਦੇ ਇੱਥੇ ਵੀ ਜ਼ਰੂਰ ਦਰਸ਼ਨ ਦਿਓ ਇਹਨਾਂ ਨੂੰ।
ਰਾਏ ਹੱਟ।
ਰਾਏ ਹੱਟ, ਹਾਂਜੀ। ਇਹ ਰਾਏ ਹੱਟ ਜੀ ਹਰਚੋਵਾਲ ਤੋਂ ਗੁਰਦਾਸਪੁਰ ਰੋਡ ਤੇ ਹੈ ਤੇ ਬੜਾ ਪਪੂਲਰ ਹੈ ਜੀ, ਠੀਕ ਹੈ ਜੀ। ਆਉਂਦੇ ਜਾਂਦੇ ਜ਼ਰੂਰ ਇੱਥੇ ਰੁਕਿਓ ਜੀ, ਠੀਕ ਹੈ ਜੀ। ਤੇ ਅੱਜ ਪਹੁੰਚੇ ਹਾਂ pind koota ਸਰਦਾਰ ਮੰਗਲ ਸਿੰਘ ਜੀ ਸਰਪੰਚ ਸਾਹਿਬ ਜੀ, ਉਹਨਾਂ ਦੇ ਨਿਵਾਸ ਤੇ। ਉਹਨਾਂ ਨੂੰ ਦਿੱਤੇ ਅੱਜ ਸਪੈਸ਼ਲ ਮੰਜਿਆਂ ਦੇ ਕਵਰ। ਕੁਝ ਮੰਜਿਆਂ ਦੇ ਕਵਰ ਚੜ੍ਹਾ ਦਿੱਤੇ ਆ, ਬਾਕੀ ਇਹਨਾਂ ਨੂੰ ਦੇ ਦਿੱਤੇ ਆ ਪੰਜ ਸੱਤ ਜੋੜੇ। ਤੇ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤਾਂ ਘਰ ਬੈਠੇ ਆ 9855300769 ਤੇ ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ ਜੀ। ਧੰਨਵਾਦ ਜੀ।
ਲਓ ਜੀ, ਮੈਂ ਵੀਡੀਓ 'ਚ ਗੱਲ ਕੀਤੀ ਸੀ ਕਿ ਰਾਏ ਹੱਟ ਦੀ। ਲਓ ਜੀ, ਇਹ ਤੁਹਾਨੂੰ ਦਿਖਾ ਰਹੇ ਆਪਾਂ ਰਾਏ ਹੱਟ, ਜਿਨ੍ਹਾਂ ਦੇ ਘਰ ਅੱਜ ਆਪਾਂ ਮੰਜਿਆਂ ਦੇ ਕਵਰ ਤੇ ਬੈੱਡ ਸ਼ੀਟਾਂ ਦੇ ਆਰਡਰ ਜਿਹੜੇ ਭੁਗਤਾ ਕੇ ਕਰਕੇ ਆਏ ਜੀ। ਔਰ ਇਹ ਰਾਏ ਹੱਟ ਬੜਾ ਪਪੂਲਰ ਹੱਟ ਜੀ, ਪੰਜਾਬੀ ਢਾਬਾ ਬਹੁਤ ਵਧੀਆ ਜੀ, ਜੋ ਹਰਚੋਵਾਲ ਤੋਂ ਗੁਰਦਾਸਪੁਰ ਨੂੰ ਜਾਂਦਾ, pind koota ਰਸਤੇ ਵਿੱਚ ਆਉਂਦਾ, ਉੱਥੇ ਬਹੁਤ ਵਧੀਆ ਇਹ ਜਿਹੜਾ ਰਾਏ ਹੱਟ ਜਿਹੜਾ ਢਾਬਾ ਜੀ। ਤੇ ਤੁਸੀਂ ਵੀ ਆਉਂਦਾ ਜਾਂਦਾ ਰੁਕੋ ਤੇ ਖਾਓ ਵਧੀਆ ਵਧੀਆ ਖਾਣੇ। ਤੇ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤੇ ਆਰਡਰ ਕਰ ਸਕਦੇ ਹੋ ਜੀ। ਮੈਂ ਤੁਹਾਡਾ ਆਪਣਾ Tarlok Singh Basrawa handloom ਵਾਲਾ। ਤੁਸੀਂ ਕੋਈ ਵੀ ਆਰਡਰ ਕਰਨਾ ਹੋਵੇ ਤਾਂ ਘਰ ਬੈਠੇ ਤੁਸੀਂ ਆਰਡਰ ਕਰ ਸਕਦੇ ਹੋ। ਤੋ Ajj ਦਾ ਆਰਡਰ ਜਿਹੜਾ ਰਾਏ ਹੱਟ pind koota ਜਿਹੜਾ ਵਧੀਆ ਰਿਹਾ ਜੀ। ਕਾਫੀ ਉਹਨਾਂ ਸਮਾਨ ਜਿਹੜਾ ਖਰੀਦਿਆ ਜੀ, 5-6 ਹਜ਼ਾਰ ਦਾ ਉਹਨਾਂ ਸਮਾਨ ਖਰੀਦਿਆ ਜੀ। ਮੰਜਿਆਂ ਦੇ ਕਵਰ ਲਏ ਆ, ਬੈੱਡ ਸ਼ੀਟਾਂ ਲਈਆਂ। ਧੰਨਵਾਦ ਜੀ।